ਗੁਰੂ ਕੀ ਪਿਆਰੀ ਸਤਸੰਗਤ, ਧੰਨ ਧੰਨ ਸ਼੍ਰੀ ਚੰਦ ਜੀ ਮਹਾਰਾਜ, ਬਾਬਾ ਅਮਰਦਾਸ, ਬਾਬਾ ਧੂਣੀ ਦਾਸ, ਬਾਬਾ ਬੁੱਧਦਾਸ ਜੀ, ਉਹਨਾਂ ਦੀ ਪਵਿੱਤਰ ਕੀਤੀ ਹੋਈ ਧਰਤੀ ਦੇ ਉੱਤੇ ਪਹੁੰਚ ਕੇ ਲਾਹਾ ਪ੍ਰਾਪਤ ਕਰਦੇ ਹਾਂ। ਆਪ ਜੀ ਨੂੰ ਪਤਾ ਹੀ ਹੈ ਕਿ ਹਰ ਮਹੀਨੇ ਦੀ ਪੂਰਨਮਾਸੀ ਮਨਾਈ ਜਾਂਦੀ ਹੈ। ਸਾਲ ਦੇ ਵਿੱਚ ਦੋ ਪ੍ਰੋਗਰਾਮ ਵੱਡੇ ਮਨਾਏ ਜਾਂਦੇ ਨੇ, ਜੋ ਕਿ ਭਾਦੋ ਸੁਦੀ ਨੌਮੀ, ਨੌਵੇਂ ਮਹੀਨੇ ਦੇ ਵਿੱਚ ਧੰਨ ਧੰਨ ਸ਼੍ਰੀ ਚੰਦ ਜੀ ਮਹਾਰਾਜ ਜੀ ਦਾ ਪ੍ਰਕਾਸ਼ ਦਿਨ ਮਨਾਇਆ ਜਾਂਦਾ ਹੈ। ਮਾਰਚ ਦਾ ਦੂਜਾ ਐਤਵਾਰ ਉਹ ਮਨਾਇਆ ਜਾਂਦਾ ਹੈ ਤੇ ਇਸ ਕਰਕੇ ਆਪਾਂ ਵੱਧ ਚੜ੍ਹ ਕੇ ਲਾਹਾ ਲੈਣਾ ਹੁੰਦਾ ਹੈ। ਆਪ ਭਗਵੰਤਾ ਦੇ ਯੋਗ ਹੋ, ਜੋ ਕਿ ਇਸ ਸਥਾਨ ਤੇ ਪਹੁੰਚ ਕੇ ਲਾਹਾ ਪ੍ਰਾਪਤ ਕਰਦੇ ਹੋ।
ਮੰਨੈ ਤਰੇ ਤਾਰੇ ਗੁਰ ਸਿੱਖ, ਮੰਨੈ ਨਾਨਕ ਪਵੈ ਨਾ ਭਿਖ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਪੰਚ ਪਰਵਾਨ ਪੰਚ ਪ੍ਰਧਾਨ, ਪੰਚੇ ਪਾਵੇ ਦਰਗਹਿ ਮਾਨ। ਪੰਚੇ ਸੋਹਿ ਦਰ ਰਾਜਾਨ, ਪੰਚਾਂ ਕਾ ਗੁਰ ਏਕ ਧਿਆਨ। ਜੇ ਕੋ ਕਹੇ ਕਰੇ ਵਿਚਾਰ, ਕਰਤੇ ਕੇ ਕਰਨੈ ਨਾਹੀ ਸਮਾਰ।
ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਗੁਰੂ ਪਿਆਰੇ, ਗੁਰੂ ਸਵਾਰੀ ਸਾਧ ਸੰਗਤ ਜੀਓ, ਜੋ ਕਿ ਅੱਜ ਉਸ ਅਕਾਲ ਪੁਰਖ ਦੀ ਕਿਰਪਾ ਦੁਆਰਾ ਪੂਰਨਮਾਸ਼ੀ ਦੇ ਦਿਹਾੜੇ ਤੇ ਅਸੀਂ ਸਾਰੇ ਇਕੱਤਰ ਹੋ ਕਰਕੇ ਧੰਨ ਧੰਨ ਬਾਬਾ ਸ੍ਰੀ ਚੰਦ ਜੀ, ਧੰਨ ਧੰਨ ਬਾਬਾ ਅਮਰਦਾਸ ਜੀ, ਧੰਨ ਧੰਨ ਬਾਬਾ ਧੂਣੀ ਦਾਸ ਜੀ, ਧੰਨ ਧੰਨ ਬਾਬਾ ਬੁੱਧ ਦਾਸ ਜੀ ਅਤੇ ਗੱਦੀ ਨਸ਼ੀਨ mahantbabapargatdassji, ਜੋ ਕਿ ਉਹਨਾਂ ਦੇ ਪਾਵਨ ਪਵਿੱਤਰ ਸਥਾਨ ਤੇ ਅੱਜ ਅਸੀਂ ਸਾਰੇ ਇਕੱਤਰ ਹੋਏ ਹਾਂ। ਸੋ ਗੁਰਮੁਖ ਪਿਆਰਿਓ, ਸਾਡੇ ਇਕੱਤਰ ਹੋਣ ਦਾ ਕੀ ਮਕਸਦ ਹੈ? ਉਸ ਪ੍ਰਮਾਤਮਾ ਦੇ ਨਾਲ ਜੁੜਨਾ, ਉਸ ਪ੍ਰਮਾਤਮਾ ਦੀ ਬੰਦਗੀ ਕਰਨੀ, ਉਸ ਪ੍ਰਮਾਤਮਾ ਦੀ ਬਾਣੀ ਪੜ੍ਹਨੀ ਅਤੇ ਇਸ ਪਾਵਨ ਪਵਿੱਤਰ ਸਥਾਨ ਤੇ ਆ ਕੇ ਧਰਮ ਦੇ ਕਰਮ ਕਰਨੇ। ਗੁਰਮੁਖ ਪਿਆਰਿਓ, ਜਦੋਂ ਅਸੀਂ ਉਸ ਪ੍ਰਮਾਤਮਾ ਦੀ ਬੰਦਗੀ ਦੇ ਨਾਲ ਸੇਵਾ ਸਿਮਰਨ ਕਰਦੇ ਹਾਂ ਤਾਂ ਸਾਡੇ ਧਰਮ ਦੇ ਕਰਮ ਚੰਗੇ ਬਣ ਜਾਂਦੇ ਹਨ।
ਇਹ ਅਸਥਾਨ ਹੈ ਜਿਹੜਾ, ਇਹ ਸ੍ਰੀ ਚੰਦਰ ਜੀ ਮਹਾਰਾਜ ਦਾ ਸਥਾਨ ਹੈ। ਇਹਦੇ ਉੱਪਰ ਸੇਵਾ ਜਿਹੜੇ ਮਹਾਤਮਾ ਦੀ ਡਿਊਟੀ ਲੱਗਦੀ ਗਈ, ਜਿਵੇਂ ਬਾਬਾ ਅਮਰਦਾਸ ਜੀ ਤੋਂ ਮਹਾਰਾਜ ਧੂਣੀ ਦਾਸ ਜੀ ਮਹਾਰਾਜ ਬਾਬਾ ਜੀ ਨੇ ਸੇਵਾ ਸੰਭਾਲ ਕੀਤੀ, ਇੱਥੇ ਜਪ ਤਪ ਕੀਤਾ ਤੇ ਫਿਰ ਆ ਪੁਲ ਬਣਾਇਆ ਸਾਧ ਸੰਗਤ ਜੀ। ਹੋਰ ਬਹੁਤ ਕਾਰਜ ਕੀਤੇ ਮਹਾਂਪੁਰਖਾਂ ਨੇ ਉਸ ਸਮੇਂ ਦੇ। ਉਹਨਾਂ ਦੇ ਸੱਚਖੰਡ ਭਿਆਨਾ ਕਰਨ ਤੋਂ ਬਾਅਦ ਬਾਬਾ ਬੁੱਧਦਾਸ ਜੀ ਮਹਾਰਾਜ, ਮੈਂ ਕਈ ਵਾਰੀ ਮਹਾਂਪੁਰਖ ਬਾਬਾ ਪ੍ਰਗਟ ਦਾਸ ਜੀ ਦੇ ਨਾਲ ਪੁਰਾਣੀਆਂ ਗੱਲਾਂ ਦੀ ਸਾਂਝ ਕਰਦਾ ਹੁੰਨਾ ਕਿ ਮਹਾਰਾਜ ਵੈਸੇ ਤਾਂ ਇਧਰਲੇ ਪਾਸੇ ਆਉਣ ਦੀ ਜਿੰਨੀ ਵੀ ਲਗਨ ਲੱਗੀ ਹੈ, ਇਹ ਤੁਹਾਡੇ ਚਰਨਾਂ ਵਿੱਚੋਂ ਲੱਗੀ ਹੈ। ਸਾਧ ਸੰਗਤ ਜੀ, ਬਾਬਾ ਜੀ ਦੀ ਬਹੁਤ ਉਮਰ ਛੋਟੀ ਹੁੰਦੀ, ਪੁਰਾਣੇ ਬਜ਼ੁਰਗਾਂ ਨੇ ਦੇਖੇ ਹੋਣੇ ਬਾਬਾ ਜੀ ਜਦੋਂ ਇਹ ਮੰਡਲੀ ਲੈ ਕੇ ਪਿੰਡਾਂ ਵਿੱਚ ਜਾਂਦੇ ਹੁੰਦੇ, ਮੇਰੇ ਨਗਰ ਮਸੀਤ ਵਾਲੇ ਨਿੰਮ ਥੱਲੇ ਜਾ ਕੇ ਡੇਰਾ ਲਾਉਂਦੇ ਹੁੰਦੇ, ਤਾਂ ਉਦੋਂ ਬਾਬਾ ਜੀ ਆਪ ਕੀਰਤਨ ਕਰਦੇ ਹੁੰਦੇ, ਬਾਬਾ ਪ੍ਰਗਟ ਦਾਸ ਜੀ। ਤੇ ਬੜੀ ਇਹਨਾਂ ਦੀ ਸਾਧ ਸੰਗਤ ਜੀ ਕਠਿਨ ਤਪੱਸਿਆ ਮਹਾਂਪੁਰਖਾਂ ਦੇ ਹੁਕਮ ਵਿੱਚ ਰਹਿ ਕੇ। ਸਾਧ ਸੰਗਤ ਜਿਵੇਂ ਮਹਾਂਪੁਰਖਾਂ ਦਾ ਸਰੀਰ ਨਹੀਂ ਸਾਥ ਦਿੰਦਾ, ਪਰ ਇਹਨਾਂ ਦੇ ਵਿੱਚ ਹਿੰਮਤ ਤੇ ਜਜ਼ਬਾ ਬਹੁਤ ਹੈ ਸਾਧ ਸੰਗਤ ਜੀ। ਬਸ ਇਹੀ ਕਿਰਪਾ ਰੱਖਣ ਅਕਾਲ ਪੁਰਖ ਵਾਹਿਗੁਰੂ ਤੇ ਸੱਚਖੰਡ ਜਾਣ ਵਾਲੇ ਮਹਾਂਪੁਰਖ ਕਿ ਇਹਨਾਂ ਦੀ ਸਿਹਤ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਤੇ ਅੱਜ ਬਾਬਾ ਜੀ ਬਹੁਤ ਵੱਡੇ ਵੱਡੇ ਕਾਰਜ ਕਰ ਰਹੇ ਨੇ ਸਾਧ ਸੰਗਤ ਜੀ। ਕਦੀ ਕਿਸੇ ਮੰਤਰੀ ਨੂੰ ਮਿਲਣਾ, ਕਦੀ ਕਿਸੇ ਐਮ ਐਲ ਏ ਨੂੰ ਮਿਲਣਾ। ਪਿਛਲੀ ਪੂਰਨਮਾਸ਼ੀ ਤੇ ਆਪਣੇ ਖਜ਼ਾਨਾ ਮੰਤਰੀ ਜੀ ਨੇ ਆਉਣਾ ਸੀ। ਹੈਣ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਆਪਦੇ ਢਿੱਡ ਤੇ ਥਾਪੜਾ ਮਾਰਨ ਵਾਲੇ ਤਾਂ ਬਹੁਤ ਮਿਲ ਜਾਣਗੇ, ਪਰ ਪਰਪਕਾਰੀ ਸਾਧੂ ਕੋਈ ਵਿਰਲੇ ਹੀ ਹੁੰਦਾ ਹੈ ਸਾਧ ਸੰਗਤ ਜੀ। ਤੇਰੇ ਜਨ ਪਰਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਨ ਮਿਲਾਏ। ਕਿੱਡੇ ਕਿੱਡੇ ਮਹਾਂਪੁਰਖ ਸੰਗਤਾਂ ਦੇ ਨਾਲ ਰਲ ਕੇ ਕਾਰਜ ਕਰਦੇ ਨੇ। ਆ ਕਿੱਡੀ ਸੋਹਣੀ ਇਮਾਰਤ ਬਣਾਈ ਹੈ। ਫਿਰ ਸਾਧ ਸੰਗਤ ਕਿੰਨਾ ਸਾਫ ਸੁਥਰਾ ਵਾਤਾਵਰਨ ਹੈ। ਤੇ ਸਾਧ ਸੰਗਤ ਜੀ ਫਿਰ ਫੁੱਲ ਬੂਟੇ ਆ ਦੇਖੋ, ਮਹਾਂਪੁਰਖਾਂ ਨੇ ਅਮਰੂਦਾਂ ਦੇ ਬੂਟੇ ਸਟੇਜ ਤੇ ਵੀ ਲਾ ਰੱਖੇ ਨੇ ਸਾਧ ਸੰਗਤ ਜੀ। ਇਹ ਕਿਰਪਾ ਹੈ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ। ਧੰਨਵਾਦ ਕਰਦੇ ਹਾਂ ਇਸ ਸਥਾਨ ਦੇ ਮੁਖੀ ਬਾਬਾ ਪ੍ਰਗਟ ਦਾਸ ਜੀ ਮਹਾਰਾਜ ਜੀਆਂ ਦਾ, ਤੇ ਧੰਨਵਾਦ ਕਰਦੇ ਹਾਂ ਸਟੇਜ ਸੈਕਟਰੀ ਸਾਹਿਬ ਭਾਈ ਸਾਹਿਬ ਜੀ ਜਗਦੇਵ ਸਿੰਘ ਜੀਆਂ ਦਾ, ਬਾਕੀ ਸਾਰੀਆਂ ਸੰਗਤਾਂ ਦਾ।